ਬਾਬਾ।
ਹਾਂ ਭਾਈ।
ਕਸ਼ਰੈਲੀਆਂ ਤਾਂ ਮੇਰੀਆਂ ਠੀਕ ਨੇ।
ਫਿਰ ਭਾਈ ਬਾਂਹ ਤਾਂ ਕਿਉਂ ਚੱਕੀ ਹੈ? ਥੱਲੇ ਕਰ ਲਾ ਮਾੜੀ ਮੋਟੀ ਬਾਂਹ ਹੋਈ।
ਲੈ, ਮੈਂ ਤਾਂ ਥੌਲੇ ਦੇ ਬਹਾਨੇ ਤੇਰੇ ਕੋਲੇ ਹਿਸਾਬ ਕਿਤਾਬ ਕਰਨ ਆਈ ਆ।
ਹਿਸਾਬ ਕਿਤਾਬ ਕਿਹੜਾ? ਕੱਲ ਆਏ ਤਾਂ ਗਏ ਭਾਈ ਤੂੰ 20 ਰੁਪਏ ਮੇਥੋਂ।
ਲੈ, ਤੈਨੂੰ ਚਾਰ ਗਾਹਕ ਭੇਜੇ ਨੇ ਮਗਰੋਂ।
ਚਾਰ ਗਾਹਕ ਕਿਹੜੇ ਹੈਗੇ ਸੌਰੀਆਂ ਮੇਰੇ ਕੋਲੇ? ਮੇਰੇ ਕੋਲ ਤਾਂ ਕੱਲ ਦੋ ਭੀਖੀ ਦੇ ਆਏ ਤੀ, ਇੱਕ ਰਾਤੜਿਆਂ ਨਾਲ ਆਇਆ ਸੀ ਕਿ ਇੱਕ ਇੱਥੇ ਹੰਥੜੀ ਦਾ ਆਈ ਤੀ ਬੁੜੀ ਮੇਰੇ ਕੋਲੇ।
ਉਹ ਮੈਂ ਹੀ ਭੇਜੇ ਸੀ ਬਾਬਾ, ਸਾਡੀ ਰਿਸ਼ਤੇਦਾਰੀ ਚੋਂ ਸੀਗੇ। ਮੈਂ ਹੀ ਉਹਨਾਂ ਨੂੰ ਦੱਸ ਪਾਈ ਸੀ ਵੀ ਨੰਦ ਬਾਬੇ ਕੋਲੇ ਵਗ ਜਾ ਥੌਲਾ ਕਰਾਉਣ।
ਤੈਂ ਭੇਜੇ ਤੇ ਉਹ?
ਲਾਹੌਰ ਖਬਰੀ ਤਾਂ ਮੈਂ ਆ ਤੇਰੀ, ਤੇ ਮੈਂ ਹੀ ਦੱਸੂਗੀ ਵੀ ਐਡੀ ਦੂਰੋਂ ਦੱਸ ਅਗਲੇ ਨੂੰ ਕੀ ਪਤਾ ਲੱਗਦਾ।
ਅੱਛਾ ਅੱਛਾ।
ਹੂੰ।
ਪੈਸੇ ਭਾਈ ਫਿਰ ਕੱਲ ਨੂੰ ਲੈ ਜੀ ਤੂੰ, ਅੱਜ ਤਾਂ ਮੇਰੇ ਕੋਲ ਟੁੱਟੇ ਨਹੀਂ ਹੈਗੇ।
ਕਾਹਨੂੰ ਬਾਬਾ, ਤੈਨੂੰ ਪਤਾ ਸਬਜ਼ੀ ਪਾਣੀ ਦਾ ਔਖਾ ਹੋਇਆ ਪਿਆ। ਮੈਂ ਤਾਂ ਤਾਂ ਆਈ ਸੀ ਤੇਰੇ ਕੋਲੇ, ਕਰਦੇ ਹਿਸਾਬ ਕਿਤਾਬ, ਨਾਲੇ ਮਗਰੋਂ ਰੌਲਾ ਪੈ ਜਾਂਦਾ ਫਿਰ।
ਚਲ ਇਹ ਕੀ ਲੈ ਜਾ, ਅਗਲੀ ਵਾਰ ਭਾਈ 8 ਰੁਪਏ ਗਾਹਾਂ ਕਰ ਲਿਆ ਕਰ, ਮੇਰਾ ਖਰਚਾ ਬਹੁਤ ਹੈ ਜਵਾਕਾਂ ਚੱਲਿਆਂ ਦਾ ਹੁਣ।
ਲੈ, ਤੂੰ ਕਮਾਲ ਕਰੀ ਜਾਂਦਾ ਬਾਬਾ, ਕਿੱਥੇ ਤਾਂ ਤੂੰ ਵਧਾਉਣੇ ਸੀਗੇ, ਹੁਣ ਤਾਂ ਸੁੱਖ ਨਾਲ ਗਾਹਕ ਵੀ ਬਥੇਰੇ ਆਉਣ ਲੱਗ ਗਏ।
ਉਹ ਚੌਲਾਂ ਦਾ ਕੜਾਹ ਵੀ ਕੱਢਣਾ ਪੈਂਦਾ, ਸਾਰਾ ਕਸ਼ਟ ਤਾਂ ਮੇਰੇ ਤੇ ਆ ਜਾਂਦਾ। ਹੁਣ ਰਾਤ ਨੂੰ ਝੋਟਾ ਕੇ ਮੇਰੀ ਹਿੱਕ ਤੇ ਚੜ ਜਾਂਦਾ ਵੀ ਦੇ ਮੇਰਾ ਲੈ ਦੇ ਲੈਣਾ। 30 ਰੁਪਏ ਲੈ ਜਾ ਭਾਈ, ਦੇਖਾਂਗੇ, 10 ਰੁਪਏ ਰਹਿ ਗਏ ਤੇਰੇ।
ਹੁਣ ਅੱਛਾ। ਯਾਦ ਰੱਖੀ ਬਾਬਾ, 10 ਰੁਪਏ।
ਕੋਈ ਨਾ, ਠੀਕ ਹੈ।
ਚੱਲ ਚੰਗਾ ਬਾਬਾ।
ਚੰਗਾ।
ਚੱਲਦੀ ਆਂ ਹੁਣ ਮੈਂ।
ਇਹਦਾ ਬਰੋਟੇ ਦਾ ਦੁੱਧ ਲਾ ਲਈ ਭਾਈ ਕਸ਼ਰਾਲੀ ਚ।
ਚੰਗਾ ਬਾਬਾ।
ਚੰਗਾ ਭਾਈ, ਸੁਖੀ ਰਹੋ।
ਉਹ ਘਰ ਦੇ ਖਸਮਾ, ਇੰਨੇ ਟਾਈਮ ਤਾਂ ਮੈਂ ਡੂਢ ਕਿੱਲੇ ਦੀ ਤੂੜੀ ਕਰ ਲਾਂ, ਤੇਰੇ ਕਰਕੇ ਮਸ਼ੀਨ ਖੜਾ ਕੇ ਆਇਆ ਮੈਂ।
ਕਰਿਆ ਨਹੀਂ ਹੈਗਾ ਨਿਆਣੇ?
ਕਿੱਥੇ ਕਰਿਆ ਚਾਚਾ, ਡੂਢ ਘੰਟਾ ਹੋ ਗਿਆ, ਇੱਕ ਤੁਪਕਾ ਕਰਿਆਗਾ।
ਕਰ ਦੇਗਾ ਪੁੱਤ ਪਿਸ਼ਾਬ ਓਏ?
ਪਹਿਲੇ ਮੈਨੂੰ ਕੋਨ ਵਾਲੀ ਕੁਲਫੀ ਖਵਾਓ, ਫੇਰ ਕਰੂੰਗਾ।
ਓਏ ਪੁੱਤ, ਕੁਲਫੀ ਨਹੀਂ ਖਾਂਦੇ ਹੁੰਦੇ, ਗਲ ਖਰਾਬ ਹੋ ਜਾਂਦਾ ਉਹਦੇ ਨਾਲ। ਹੈ ਆਉਂਦਾ ਨਹੀਂ ਹੈਗਾ?
ਹੂੰ। ਨਾ।
ਮਾਰ ਲਾ ਮਾੜਾ ਜਿਹਾ ਜ਼ੋਰ ਯਾਰ ਬਾਈ ਬਣ ਕੇ ਕਰਦੇ ਗੱਲ।
ਓਏ ਕੀ ਕਰੂਗਾ ਜਵਾਕ, ਤੜਕੇ ਦਾ ਚੱਲ ਰਿਹਾ ਹੁਣ ਕੱਲ ਜਵਾਕ ਇੱਕ ਆ ਮੇਰੇ ਕੋਲੇ। ਆ ਪਾਣੀ। ਹਰਮਨ ਓਏ, ਓਏ ਹਰਮਨ, ਓਏ ਮੁੰਡਿਆ।
ਕੀ ਹੋ ਗਿਆ ਬਾਪੇ?
ਕੰਜਰ ਦਾ ਨਿਕਲਿਆ ਕਰੋ ਬਾਹਰ, ਤੜਕੇ ਦੇ ਗਾਹਕਾਂ ਦੀ ਲਾਈਨ ਲੱਗੀ ਆ, ਮਾੜਾ ਮੋਟਾ ਮੈਨੂੰ ਲੱਗਦੇ ਉੱਥੇ।
ਕੀ ਹੋ ਗਿਆ?
ਜਾਂ ਪਾਣੀ ਲੈ ਕੇ ਪਿਆ ਜਵਾਕ ਜਿਹਨੂੰ ਤੜਕੇ ਦਾ ਮੂੰਹ ਨਹੀਂ ਆਉਂਦਾ ਇਹਦਾ।
ਉਦੋਂ ਗੁਰਦੇ ਨਾ ਫੇਲ ਕਰਦੀ ਬਾਪੇ ਜਵਾਕ ਦੇ, ਭੈਣ ਦੀ ਤੜਕੇ ਦਾ ਮੰਡਾਰ ਕੇ ਆਏ ਆਰਓ ਐ ਲਾਸੇ ਉੱਤੋਂ ਦੀ ਜੱਗ ਪਾ ਲੈਨੇ, ਥੱਲੋਂ ਦੀ ਕੱਢ ਲੈਨੇ ਹੋ।
ਓਏ ਪੁੰਨ ਵਾਲਾ ਕੰਮ ਆ ਪੁੱਤ, ਹਾੜੀ ਦੇ ਵਿੱਚ ਸੱਟਾਂ ਫੇਟਾਂ ਵੱਜਦੇ ਰਹਿੰਦੇ ਨੇ।
ਓਏ ਇਧਰੋਂ ਤਾਂ ਪੁੰਨ ਹੈ, ਇਧਰੋਂ ਵੀ ਪਾਪ ਹੈ, ਜਵਾਕ ਕਣੀ ਦਾ ਦੇਖ ਲੋ। ਇਹਦੇ ਕੱਪੜੇ ਕਾਹਤੋਂ ਕਢਾਏ ਨੇ?
ਕੱਪੜੇ ਕਢਾ ਕੇ ਪੁੱਤ ਜ਼ੋਰ ਵੱਧ ਲਾਉਂਦਾ ਬੰਦਾ।
ਭੈਣ ਦੀ ਲੇਵੀ ਪਾਉਣੀ ਆ ਕੋਠੇ ਤੇ, ਕਹੀਆਂ ਜਿਹੀਆਂ ਗੱਲਾਂ ਕਰੀ ਜਾਂਦੇ ਬਾਪੇ।
ਦੇਖ ਲੈ ਯਾਰ, ਜੇ ਗਲਾਸ ਲਿਆ ਕੇ ਕਰਦਾ ਤੁਪਕਾ, ਮੇਰੀ ਸੱਟ ਠੀਕ ਹੋ ਜਾਊਗੀ।
ਉਹ ਪੋਲੇ ਬਾਈ, ਜਿਹੜੇ ਹਿਸਾਬ ਨਾਲ ਇਹ ਜ਼ੋਰ ਲਾ ਰਹੇ, ਇਦੂ ਬਾਅਦ ਮੂੰਹ ਤੇ ਨਹੀਂ ਖੂਨ ਦੇ ਹੀ ਤੁਪਕਾ ਆਊਗਾ ਸਿੱਧਾ। ਕਿਉਂ ਜਵਾਕ ਖਰਾਬ ਕਰੋਗੇ ਤੁਸੀਂ? ਉਹ ਚਲੋ ਇਹ ਤੈਨੂੰ ਕੋਈ ਕੁਲਫੀ ਕਲਫੀ ਨਹੀਂ ਖਵਾਉਂਦੇ, ਕੱਪੜੇ ਪਾ ਲੈ ਤੂੰ, ਆ ਜਾ ਕੱਪੜੇ ਪਾ, ਤੈਨੂੰ ਘਰੇ ਛੱਡ ਕੇ ਆਵਾਂ।
ਐ ਕਰੀ ਓਏ, ਜਦੋਂ ਘਰੇ ਛੱਡਣ ਜਾਵਾਂਗੇ ਨਾਲ ਬੋਤਲ ਲਈ ਜਾ ਕੇ, ਖਬਰਾਂ ਮਾੜਾ ਮੋਟਾ ਦੋ ਚਾਰ ਤੁਪਕੇ ਕਰੇ ਦੇਵੇ, ਕੰਮ ਲੈ ਲਾਂਗੇ ਕਦੇ।
ਹਾਂ, ਕਿਉਂ ਇੰਨਾ ਲਾਹਾ ਲੈਣਾ ਜਵਾਕ ਦਾ, ਕਿਉਂ ਇੰਨਾ ਲਾਹਾ ਲੈਣਾ? ਪਾਪੇ ਮੈਂ ਨਹੀਂ ਦਵਾਈ ਦਵਾਉਣੀ ਪਈ ਜੀ, ਬੈਠਾ ਜਾ ਪਾਪਾ।
ਓਏ ਅੱਜ ਕੱਲ ਮੁੰਡੇ ਨਹੀਂ ਮਿਲਦੇ
ਉਹ ਤੂੰ ਬਸ ਰਹਿਣ ਦੇ, ਤੂੰ ਜਵਾਕ ਗਲ ਪੋਏਗਾ।
ਆ ਮੇਰੀ ਗੱਲ ਸੁਣ, ਆ ਸਵੇਰ ਦਾ ਕਿਹਦਾ ਜਵਾਕ ਖੜਾ ਰੱਖਿਆ?
ਚਾਚਾ ਕੱਲ ਨੂੰ ਆਵਾਂ ਫਿਰ ਮੈਂ?
ਖੜ ਜਾ
ਕੱਲ ਨੂੰ,
ਹੈ।
ਜਾ ਕੱਲ ਨੂੰ ਵਗ ਜੀ।
ਕੱਲ ਨੂੰ ਆਵਾਂ ਫਿਰ?
ਨਾ ਥੌਲਾ ਕਰੂੰ, ਬਹਿ ਜਾ।
ਅੱਛਾ
ਹਾਂ ਬਹਿ ਜਾ, 2 ਮਿੰਟ ਥੌਲਾ ਕਰਦਾ।
ਨਾ ਮੈਨੂੰ ਇਹ ਤਾਂ ਦੱਸ ਦੇ ਵੀ ਕਿਹਦਾ ਜਵਾਕ ਸਵੇਰ ਦਾ ਲਿਆਂਦਾ ਹੋਇਆ ਆ?
ਪਾਗਸ਼ੀ
ਤੂੰ ਬਿਮਾਰ ਕਰਾਉਣਾ ਜਵਾਕ ਇਹ? ਜਾ ਵੇ ਇਹਦੇ ਘਰ ਛੱਡ ਕੇ ਆ। ਕਿਹਦਾ ਜਵਾਕ ਆ ਇਹ?
ਛੱਡ ਕੇ ਆਉਣਾ।
ਇਹ ਗਰਦੌਰਾਂ ਦਾ ਹੈ।
ਲੈ
ਫਿਰ ਕੀ ਹੁੰਦਾ, ਜਵਾਕ ਪੁੰਨ ਦਾ ਕੰਮ ਆ ਸਮਾਂ ਦੀ।
ਬਿਮਾਰ ਕਰ ਦੇਂਗਾ ਜਵਾਕ ਨੂੰ ਤੂੰ।
ਓਏ ਕਿਧਰੇ ਨਹੀਂ ਬਿਮਾਰ ਹੁੰਦਾ, ਇਹ ਤਾਂ ਪਿਸ਼ਾਬ ਨਹੀਂ ਕਰਦਾ, ਤਾਂ ਐਂ ਸਮਝ ਲਾ ਵੀ ਦਵਾਈਓ ਕਰਦਾ ਹੈ।
ਪਾਪਾ
ਹੋਰ
ਆਹ ਦਵਾਈ ਕਰਦਾ, ਜਵਾਕ ਨਾ ਖਰਾਬ ਕਰ ਦਿਓ ਤੁਸੀਂ ਅਗਲੇ ਦਾ, ਲਾਂਬਾ ਲੈ ਕੇ ਆਜੂ ਇੱਥੇ। ਆ ਜਾ, ਮੈਂ ਛੱਡ ਕੇ ਆਉਣਾ ਇਹਨੂੰ।
ਕੱਲ ਕਿਸੇ ਹੋਰ ਦਾ ਲਿਆਂਦਾ ਪਿਆ ਸੀ। ਜਾ ਵਗ ਜਾ ਵੇ, ਕੋਈ ਕੁਲਫੀ ਕੁਲਫੀ ਲੈ ਦੇ ਇਹਨੂੰ, ਸਵੇਰ ਦਾ ਖੜਾ ਇੱਥੇ।
ਕੰਜਰ ਦੇ ਨੇ ਤੋਰੀ ਨਹੀਂ ਜਵਾਕ ਯਾਰ। ਉਹ ਪਾਣੀ ਦਾ ਗਲਾਸ ਪਾ ਕੇ ਬੋਤਲ ਲੈ ਜੀ ਨਾਲ, ਜੇ ਚਾਰ ਤੁਪਕੇ ਕਰੂ ਕੰਮ ਲੈ ਲਾਂਗੇ।
ਚਾਚਾ, ਜਿਹੜੇ ਹਿਸਾਬ ਨਾਲ ਤੇਰੇ ਲਈ ਗਾਹਕ ਆਉਂਦਾ ਗਾ, ਜਵਾਕ ਤਾਂ ਤੂੰ ਦੋ ਤਿੰਨ ਰੱਖਿਆ ਕਰ, ਇੱਕ ਨਾਲ ਸਰਦਾ ਨਹੀਂ ਹੈਗਾ।
ਜਵਾਕ ਕੀ ਕਰਾਂ ਭਾਈ, ਜਵਾਕ ਹੁਣ ਮੁੰਡੇ ਤਾਂ ਅੱਜ ਕੱਲ ਜੰਮਣੇ ਬੰਦੇ ਹੋ ਗਏ, ਅੱਜ ਆਉਂਦੇ ਨੇ ਕੰਜਰ ਦੇ, ਨਾ ਬੰਦਾ ਨਾ ਤੀਵੀਂ ਜੇ ਹੁਣ ਬਚਾਲਣਾ ਫਿਰ ਹੁਣ ਇਹ ਕੀ ਕੰਮ ਕਰੂਗਾ, ਨਾ ਮੇਰੇ ਨਾਲ ਤੀਵੀਆਂ ਚ ਨਾ ਬੰਦਿਆਂ ਚ ਉਹ ਹੈ।
ਇਹ ਤਾਂ ਵਿਚਾਲਣ ਲਾ ਜਿਹਾ ਹੋ ਗਿਆ ਤੂੰ। ਇਹ ਹੋਰ ਆ, ਨਾਲੇ ਨੈੱਟ ਤੇ ਦੇਖ ਦੇਖ ਬਣੀ ਇਹ ਜਿਹੇ ਜਾਂਦੇ ਨੇ ਗਾਹਾਂ ਵਾਲੇ ਜਵਾਕ ਆ।
ਚੱਲ ਭੈਣ ਮਰਾਵੇ ਆਪਾਂ ਨੂੰ ਕੀ।
ਉਹੀ ਕਹੀ ਜਾਂਦਾ ਲੈ ਕੱਥ ਹੌਲਾ ਕਰ ਕਰਾ। ਉਹ ਮੈਂ ਤਾਂ ਤੂੜੀ ਕਰਦਾ ਕਰਦਾ ਆਇਆ ਚਲੋ।
ਹੋਰਾਂ ਵੱਟੇ ਸਿੱਧੀ ਵੱਟੇ ਮਾਮਾ ਰਾਮ ਸਿੱਟਾ ਮੱਠਾ ਮੜੀ ਮਖਾਣੀ ਮਾਮਲਾ
ਮੈਂ ਦਵਾਈ ਦਵਾਈ ਵੀ ਲੈ ਲਈ।
ਹੋਰਾਂ ਵੱਟੇ ਸਿੱਧੀ ਵੱਟੇ।
ਕੋਈ ਨਾ ਚਾਚੀ, ਥੋਲੇ ਨਾਲ ਆਰਾਮ ਆ ਜਾਂਦਾ।
ਤੇਰੀ ਭੈਣ ਦਾ ਮਕਲਾਵਾ ਲੈ ਲਈ ਦਵਾਈ, ਜਿਹੜੇ ਥੌਲੇ ਮੇਰੇ ਕੰਮ ਕਰਨਗੇ ਰਜਿੰਦਰਾ ਚ ਨਹੀਂ ਕਰਦੇ ਉਹਨੇ। ਮੇਰੇ ਸਾਲ ਦੀ ਲਗੜ ਕਤੀੜ ਜੀ ਤੁਰੀ ਫਿਰਦੀ ਐ ਨਾਲ। ਕਹਿਮਾ ਥੌਲਾ ਦੀ ਓਏ
ਇਹ ਤਾਂ ਪਹਿਲੇ ਹੀ ਮੈਨੂੰ ਲੱਗਦਾ।
ਭੈਣ ਦੇ ਖਸਮ ਨੇ ਥੌਲਾ ਭਲਾਤਾ, ਵੱਧ ਘੱਟ ਥੌਲਾ ਪੈ ਗਿਆ ਉਂਗਲ ਗਾਲ ਦੂ।
ਚਾਚੀ ਤੂੰ ਪਰਾਂ ਵਗ ਜਾ।
ਅਲੀਏ ਥੌਲਾ ਤੇਜ਼ਾਬ ਤੋਂ ਵੱਧ ਤੇਜ਼ ਆ ਮੇਰਾ।
ਹਣਸੇ ਮੈਂ ਪੁੱਤ ਅਚਾਰ ਨਾਲ ਰੋਟੀ ਖਾਣ ਲੱਗਾ ਹਾਂ, ਮੈਂ ਕੜੀ ਬਣਾ ਕੇ ਗਈ ਸੀ, ਕੜੀ ਨਾਲ ਰੋਟੀ ਖਾ ਲੈਂਦਾ।
ਹੈਂ? ਮੇਰੇ ਕੋਲ ਹੁੰਦੀ ਹੈ।
ਖੁਰਕ ਖੁਰਕ ਕਾਹਦੇ ਨਾਲ ਹੋਣ ਲੱਗ ਪਏ ਪੁੱਤ? ਰੋਜ਼ ਤਾਂ ਤੂੰ ਨਹਾਉਣਾ, ਦੇਸੀ ਤੇਲ ਲਾਇਆ ਕਰ ਪਿੰਡੇ ਤੇ, ਨਾਲੇ ਆ ਪੂਰਾ ਜਿਹਾ ਚੱਲਦਾ ਹੈ ਨਾ ਤਾਂ ਵੀ। ਖੁਸ਼ਕ ਜਿਹਾ ਕਿਉਂ ਅੱਜ?
ਹੈਂ?
ਕੀ ਗੱਲ ਹੋਈ?
ਅੱਡੇ ਪੈਰ ਦੁਖੀ ਜਾਂਦੇ ਨੇ ਮੇਰੇ।
ਹੱਡ ਪੈਰ ਦੁਖੀ ਜਾਂਦੇ ਨੇ?
ਹਾਂ,
ਕੀ ਹੋਇਆ ਮੇਰੇ ਪੁੱਤ ਨੂੰ?
ਸਾਣੀ ਹੱਡ ਪੈਰ ਦੁਖੀ ਜਾਂਦੇ ਨੇ।
ਉਹ ਗੋਲੀ ਗੋਲੀ ਖਾ ਲੈਣੀ ਸੀ ਪੁੱਤ, ਗੋਲੀ ਖਾ ਲੈਣੀ ਸੀ ਲੈ ਕੇ ਡਾਕਟਰ ਤੋਂ।
ਹਾਂ, ਪੈਸੇ ਨਹੀਂ ਹੈਗੇ ਮੇਰੇ ਕੋਲੇ ਤਾਂ।
ਜ਼ਮੀਨ ਜਾਇਦਾਦਾਂ ਦਾ ਮਾਲਕ ਮੇਰਾ ਪੁੱਤ, ਪੈਸੇ ਹੈ ਨਹੀਂਗੇ, ਕਮਲੀਆਂ ਗੱਲਾਂ ਬੋਲੀਆਂ ਕਰਦਾ ਸਰਦਾਰ ਬੰਦਾ। ਨਾਲ ਮੇਰੀ ਗੱਲ ਸੁਣ ਲੈ, ਆ ਚਾਂਦੀ ਵਾਲੇ ਸਾਰੇ ਕੰਮ ਤੂੰ ਨਾ ਕਰਿਆ ਕਰ ਪੁੱਤ। ਅਸੀਂ ਸੀਰੀ ਪਲਾਕੀ ਕਾਹਦੇ ਰੱਖੇ ਹੋਏ ਆ? ਕੰਮ ਕਰਨ ਵਾਸਤੇ ਆ। ਤੂੰ ਸਰਦਾਰ ਮੇਰਾ ਪੁੱਤ ਹੋ ਕੇ ਸਾਰਾ ਡੰਗਰਾਂ ਨਾਲ ਡੰਗਰ ਹੋਇਆ ਰਹਿਣਾ ਸਾਰਾ ਦਿਨ ਹੈ।
ਹੱਡ ਪੈਰ ਦੁਖਦੇ ਨੇ ਅੱਜ।
ਲੈ ਘੁੱਟ ਦੇਣੀ ਆ ਪੁੱਤ ਹੈ। ਲੈ ਐ ਕਿਹਨੂੰ ਕਰਦਾ ਮੇਰਾ ਪੁੱਤ?
ਤੂੰ ਕੰਮ ਨਾ ਕਰਿਆ ਕਰ ਜਾਵੇ। ਲੱਤ ਠੀਕ ਆ ਤੇਰੀ?
ਹਾਂ ਪੁੱਤ, ਲੱਤ ਤਾਂ ਠੀਕ ਹੈ, ਤੁਰੀ ਫਿਰੀ ਜਾਨੀ ਹੈ ਤੂੰ।
ਕੰਮ ਹੁੰਦਾ ਮੈਨੂੰ ਦੱਸ ਦਿਆ ਕਰ।
ਤੜਕੇ ਤੋਂ ਲੈ ਕੇ ਰਾਤ ਤੱਕ ਤਾਂ ਤੂੰ ਲੱਗਾ ਰਹਿਣਾ ਪੁੱਤ। ਕੋਈ ਨਹੀਂ, ਤੂੰ ਹੀ ਕਰਦਾ ਸਾਰਾ ਕੰਮ, ਮੈਂ ਕਿਹੜਾ ਕਰਦੀ ਆ? ਘਰ ਦਾ ਕੰਮ ਕਿਹੜਾ ਹੁੰਦਾ ਤਾਂ ਮੈਂ ਤੁਰੀ ਤੁਰੀ ਜਾਂਦੀ ਕਰ ਦਵਾਂ।
ਆਰਾਮ ਕਰਿਆ ਕਰ ਮੇਰੇ ਸਿਰ ਤੇ, ਆਰਾਮ ਕਰਿਆ ਕਰ।
ਕੋਈ ਨੀ। ਵਿਆਹ ਕਰ ਦਈਏ ਤੇਰਾ? ਹੈਂ? ਸੰਗ ਗਿਆ। ਬਣ ਠਣ ਕੇ ਰਿਹਾ ਕਰ ਸਰਦਾਰ ਬਣ ਕੇ। ਹਾਂ ਲੈ, 400 ਰੁਪਈਆ ਆ, ਸਰ ਜੋ ਗੋਲੀ ਗੋਲੀ ਖਾ ਲਾ।
ਹੋਰ ਦੇ ਦੇ।
ਲੈ ਲਿਆ ਮੈਂ ਲੈ ਦਿੰਨੀ ਆ, ਖੜ ਜਾ।
2000 ਦੇ ਦੇ।
ਦਵਾਈ ਲਈ ਪੁੱਤ। ਹੈਂ? ਆ ਲੈ, ਰੱਖ ਲੈ, ਪਾ ਲੈ ਜੇਬ ਚ। ਹੋਰ ਰੋਟੀ ਲਿਆਵਾਂ?
ਗੋਲੀ ਦੇ ਦੇ ਮੈਨੂੰ।
ਗੋਲੀ ਪੁੱਤ ਇਹਨਾਂ ਪੈਸਿਆਂ ਲਈ ਮੇਰੇ ਕੋਲ ਹੈ ਨਹੀਂ।
ਹੈ ਨੀ?
ਹੈ ਨਹੀਂ। ਮੇਰਾ ਲਾਡਾ, ਖਾ ਪੀ ਐਸ਼ ਕਰ, ਦੁੱਧ ਘਿਓ ਖਾਇਆ ਕਰ ਜਿੰਨਾ ਮਰਜ਼ੀ, ਤੇਰੇ ਜੋਗਰਾ ਹੀ ਆ ਸਭ ਕੁਛ।
ਕਿੱਧਰ ਜਾਣਾ ਓਏ?
ਹਾਂ।
ਕਮੇ ਆ?
ਵਧੀਆ।
ਹੂੰ, ਕੀ ਹੋ ਗਿਆ ਇਹਦੇ ਤੁਰਿਆ ਜਾਣਾ? ਠੀਕ ਹੈ?
ਸਰੀਰ ਦੁਖਦਾ ਅੱਜ।
ਹੈ?
ਸਰੀਰ ਦੁਖਦਾ ਅੱਜ।
ਟਾਈਫਾਇਡ ਤਾਂ ਨਹੀਂ ਹੋ ਗਿਆ ਤੈਨੂੰ?
ਦਾ।
ਹਾਂ।
ਘਰੇ ਆ ਕੇ ਚਾਹ ਪੀ ਲਈ।
ਉਹ ਤਾਂ ਪੀ ਲੂੰ ਮੈਂ, ਚਾਚਾ ਚਾਚੀ ਘਰੇ ਨੇ?
ਹਾਂ, ਘਰੇ ਨੇ।
ਠੀਕ ਆ।
ਹਾਂ।
ਤੂੰ ਕਿੱਧਰ ਚੱਲਿਆ ਹੁਣ?
ਹੈ?
ਤੂੰ
ਖੇਤ।
ਖੇਤ ਤਾਂ ਮੈਂ ਆਉਣਾ ਲੈ ਕੇ ਕਹੀ।
ਆ ਜਾ।
ਹਾਂ ਠੀਕ ਹੈ, ਤੂੰ ਪੱਕਾ ਹੈ? ਠੀਕ ਨਹੀਂ ਲੱਗਦਾ ਮੈਨੂੰ।
ਦੁਖਦੇ ਨੇ ਹੱਡ ਗੋਡੇ।
ਬੁਖਾਰ ਨਾ ਹੋਵੇ, ਬੁਖਾਰ ਚੈੱਕ ਕਰਾ ਲੈ ਮੇਰੇ ਸਲਿਆ, ਹਟਦਾ ਤਾਂ ਹੈ ਨਹੀਂ ਫਿਰ ਨੂੰ ਧੁੱਪੇ।
ਕੰਮ ਕਰੀ ਚੰਗਾ ਅੱਜ ਮੇਰਾ ਕੋਈ।
ਕੀ ਕੰਮ ਕਰਨਾ?
ਉੱਥੇ ਖੇਤ।
ਆ ਗਿਆ ਮੈਂ, ਖੇਤ ਆ ਗਿਆ।
ਆਲੇ ਨਾਲੋਂ ਡਾਲ ਵੱਢਣੇ ਨੇ।
ਹੈ?
ਡਾਲ ਵੱਢਣੇ ਨੇ ਆਲੇ ਨਾਲੋਂ।
ਹਾਂ, ਆ ਗਿਆ, ਆ ਗਿਆ ਮੈਂ।
ਗਾ।
ਕੰਜਰੀ ਵਾਂਗੂ ਦੁਪਹਿਰੇ ਤਾਂ ਫਿਰੀ ਜਾਂਦਾ, ਟਿਕਦਾ ਨਹੀਂ। ਬਿਮਾਰ ਤਾਂ ਹੋਵੇਗਾ ਮੇਰਾ ਸਾਲਿਆ।
ਚਾਚਾ।
ਲੈ, ਹੁਣ ਆ ਗਿਆ।
ਚਾਚੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਹੋਈ, ਪਰੇ ਹੋ ਕੇ ਗੱਲ ਕਰ ਪਹਿਲਾਂ।
ਹੈ?
ਇੱਥੇ ਚੁੱਲ੍ਹੇ ਦੇ ਲਵੇ ਨਹੀਂ ਜੁੱਤੀ ਲੈ ਕੇ ਆਉਣਾ, ਆ ਬਾਹਰ ਹੋ ਕੇ ਗੱਲ ਕਰ।
ਕੀ ਹੋ ਗਿਆ?
ਹੋਣਾ ਕੀ ਹੈ, ਤੈਨੂੰ ਨਹੀਂ ਪਤਾ ਮੈਂ ਚੁੱਲ੍ਹੇ ਚੌਂਕੇ ਤੇ ਚੱਪਲ ਲੈ ਕੇ ਨਹੀਂ ਚੜੀਦਾ ਹੁੰਦਾ?
ਫਿਰ ਚੁੱਲ੍ਹਾ ਤਾਂ ਕਿੱਡੀ ਦੂਰ ਆ।
ਅੱਛਾ, ਤੈਨੂੰ ਦੂਰ ਦੀਦਾ ਹੈ? 20-20 ਵਾਰੀ ਧੋਣਾ ਪੈਂਦਾ ਚੱਪਲ ਲੈ ਕੇ, ਬੂਥਾ ਲੈ ਕੇ ਕਦੀ ਇੱਧਰ ਨੂੰ ਚੜ ਜਾਂਦਾ, ਕਦੀ ਇੱਧਰ ਨੂੰ ਚੜ ਜਾਂਦਾ। ਪਰੇ ਹੋ ਕੇ ਗੱਲ ਕਰ ਮੈਨੂੰ।
ਪਤਾ ਨਹੀਂ ਕੀ ਖਾਈ ਰੱਖਦੀ ਆ, ਅਮਰੀਕਨ ਗਾਂ ਵਾਂਗੂ ਪੁਸਕੁੰਡੀਓ ਰੱਖਦੀ ਆ ਚਾਚੀ।
ਕੀ ਭੌਂਕਦਾ?
ਤੈਨੂੰ ਨੀ ਕਿਹਾ ਕੋ ਚਾਚੀ।
ਕੋ ਕੰਮ ਦਾ ਡੱਕਾ ਤੋੜ ਲਿਆ ਕਰ। ਕੁੱਬਾ ਕੀਤਾ ਪਿਆ ਮੇਰਾ ਮੁੰਡਾ ਕੰਮ ਕਰਾ ਕਰਾ ਕੇ।
ਉਹਨੇ ਕੀ ਕੰਮ ਕਰਿਆ? ਖੇਤ ਜਾ ਕੇ ਪੈ ਜਾਂਦਾ ਜਾਂ ਮਸਟੰਡਿਆਂ ਨਾਲ ਰਹਿੰਦਾ।
ਹਾਂ, ਤੈਨੂੰ 1.25 ਲੱਖ ਰੁਪਈਆ ਕਾਹਦਾ ਸਾਲ ਦਾ ਦਿੰਨੇ ਅਸੀਂ, ਜਦ ਮੁੰਡਾ ਇਹਨੇ ਮੇਰੇ ਨੇ ਸਾਰਾ ਕੰਮ ਕਰਨਾ ਹੈ? ਜਵਾਕ ਅੱਧਾ ਕਰ ਦਿੱਤਾ।
ਧੰਨਾ ਮੇਰਾ, ਧੰਨਾ ਮੇਰਾ ਚਾਚਾ, ਤੈਨੂੰ ਰੱਖੀ ਪਿਆ। ਚਾਚੀ, ਜੇ ਤੂੰ ਸਾਡੇ ਹੁੰਦੀ ਨਾ, ਹੁਣ ਤਾਂ ਮੋਜੋਲ ਟਪਾਤੀ ਹੁੰਦੀ ਤੂੰ।
ਕਦੇ ਨਹੀਂ ਹੁੰਦਾ ਤੇਰਾ।
ਹਾਂ।
ਹਾਂ।
ਪੂੰਜ ਵਰਗੀ ਲੈ ਕੇ ਦਊ ਮੇਰਾ ਚਾਚਾ, ਵਾਦਾ ਹੋਇਆ ਹੋਇਆ ਮੇਰੇ ਭੰਡ।
ਹੋਰ
ਐ ਕਰ ਫਿਰ ਚਾਚੀ, ਜੇ ਚਾਹ ਨਹੀਂ ਬਣਾਉਣੀ, ਚਾਹ ਗੁੜ ਬੰਨ ਦੇ, ਮੈਂ ਖੇਤ ਬਣਾ ਲੂੰ ਆਪਦੀ ਚਾਹ।
ਚਾਹ ਗੁੜ ਹਜੇ 4 ਦਿਨ ਨਹੀਂ ਹੁੰਦੇ ਤੈਨੂੰ ਗੁੜ ਚਾਹ ਦਿੱਤੇ ਨੂੰ, ਉਹ ਕਿੱਥੇ ਆ?
ਐਤਵਾਰ ਨੂੰ ਲੈ ਕੇ ਗਿਆ ਤੀ, ਫਿਰ ਅੱਜ ਦੇਖ ਲੈ ਬਾਹਰ ਹੋ ਗਿਆ ਦੁਬਾਰੇ।
ਨਾ ਇੰਨੀ ਚਾਹ ਗੁੜ ਦਾ ਤੂੰ ਕਰਦਾ ਕੀ ਆ ਵੇ?
ਚਾਚੀ, ਇੰਨੀ ਕੁ ਤਾਂ ਖੰਡ ਤੀ, ਉਹ ਚੋਂ ਕੀ ਮੈਂ ਘਰੇ ਲੈ ਕੇ ਜਾਊਂ, ਕੀ ਉੱਥੇ ਚਾਹ ਬਣਾਊਂ?
ਮੇਰੀ ਗੱਲ ਸੁਣ ਲੈ, ਬੁੜੀਆਂ ਨੂੰ ਗਿੱਧਾ ਨਾ ਸਿਖਿਆ। ਮੈਂ ਕਿਹੜਾ ਕਿਤੇ ਖੇਤ ਬੰਨੇ ਕੰਮ ਨਹੀਂ ਕੀਤਾ? ਤੂੰ ਤਾਂ ਇੰਨਾ ਕੁ ਸੀ ਪੋਪਲਾ ਚੋਪਲਾ ਜਿਹਾ ਜਦੋਂ ਦੀ ਮੈਂ ਕੰਮ ਕਰਦੀ ਆ। ਪਹਿਲਾਂ ਸਾਰਾ ਘਰ ਦਾ ਕੰਮ ਕਰਨਾ, ਫਿਰ 10 ਵਜੇ ਰੋਟੀ ਲੈ ਕੇ ਜਾਣੀ, ਫਿਰ ਆਪਣੇ ਪਿਓ ਨਾਲ ਨਰਮਾ ਚਗਾਉਣਾ, ਫਿਰ ਆ ਕੇ ਘਰ ਦਾ ਕੰਮ ਕਰਨਾ। ਉੱਥੇ ਨਹੀਂ ਕੰਮ ਕੀਤਾ ਆਪਣੇ ਪੇਕੇ ਕਿ ਮੈਂ ਇੱਥੇ ਨਹੀਂ ਕੀਤਾ? ਮੈਨੂੰ ਸਭ ਪਤਾ ਹੈ, ਮੈਂ ਨਾ ਬੂਥਾ ਮਾਰ, ਪਤਾ ਹੈ ਮੈਨੂੰ ਚਾਹ ਗੁੜ ਦਾ, ਕਿਤੇ ਘਰੇ ਢੋਣ ਲੱਗ ਪਿਆ ਹੋਵੇ।
ਘਰੇ ਮੇਰੇ ਕਿਹੜਾ ਜਵਾਕ ਕਰੇ ਵੀ ਉਹਨਾਂ ਕਾਤਰ ਲੈ ਜੂ, ਮੈਂ ਤਾਂ ਕੱਲਾ ਅੰਬਰੀ ਅੰਡਾ ਮੈਂ ਤਾਂ ਚਾਚੀ।
ਹੋਰ ਅੱਲਾ ਉੱਥੇ। ਮੇਰੀ ਗੱਲ ਸੁਣ ਲੈ, 8 ਬੋਰੀਆਂ ਰੇਹ ਦੀਆਂ ਖੇਤ ਗਈਆਂ, ਇੱਕ ਵੀ ਖਾਲੀ ਬੋਰੀ ਆਈ ਕਿ ਨਹੀਂ? ਕਿੱਥੇ ਗਈਆਂ ਬੋਰੀਆਂ?
ਬੋਰੀਆਂ ਦੋ ਤਾਂ ਚਾਚੇ ਨੇ ਲਾਤੀਆਂ ਮਸ਼ੀਨ ਨਾਲ, ਫਿਰ ਭਈਏ ਆਏ ਸੀ, ਉਹਨਾਂ ਨੇ ਪੱਲੀ ਬਣਾ ਲਈ, ਮੈਂ ਕਿ ਸਿਰ ਚ ਮਾਰਨੀਆਂ ਨੇ।
ਦੇਖ ਭਾਈ, ਗੁੱਸਾ ਤਾਂ ਨਾ ਕਰ।
ਚਾਚੀ, ਤੂੰ ਤਾਂ ਜੇ ਤੇਰਾ ਬਾਤ ਚੱਲੇ, ਤੂੰ ਤਾਂ ਮੈਨੂੰ ਅੱਗ ਲਾ ਦੇ, ਜਿਉਂਦੇ ਨੂੰ ਫੂਕ ਦੇ।
ਮੈਂ ਕਾਹਨੂੰ ਤੈਨੂੰ ਅੱਗ ਲਾਉਣੀ ਆ?
ਹਾਂ।
ਮੇਰੀ ਮਾਂ ਜਿਉਂਦੀ ਸੀ, ਉਹਨੇ ਨੀ ਸੀਰੀ ਪਾਲੀ ਚੁੱਲ੍ਹੇ ਚੌਂਕੇ ਚੜਨ ਦਿੱਤਾ, ਨਾ ਚੜਨ ਦਵਾਂ ਮੈਂ। ਜਿੰਨਾ ਤੱਕ ਮੇਰੇ ਨੈਣ ਪ੍ਰਾਣ ਜਿਉਂਦੇ ਨੇ ਨਾ, ਮੈਂ ਨਹੀਂ ਤੈਨੂੰ ਇੱਥੇ ਚੜਨ ਦਿੰਦੀ। ਮੇਰੇ ਬਾਅਦ ਚ ਭਾਵੇਂ ਇੱਥੇ ਲਿਟੀ ਜਾਈਂ, ਜਾ ਵਗ ਜਾ ਹੁਣ।
ਬਾਲੀ ਪੈੜੀਆਂ ਚਾਚੀ।
ਆਹੋ ਭਾਈ,
ਮੈਂ ਤਾਂ ਚਾਚੇ ਕੋਲੇ ਜਾਣਾ ਚਾਚੀ।
ਮਰਨੇ ਨੇ ਸਾਰਾ ਘਰ ਪਿੱਟ ਕੇ ਰੱਖ।
ਤੇ ਜਾ ਪਾ ਦੇ ਉਰੇ, ਮੇਰੀਆਂ ਪੈੜਾਂ ਆਈਆਂ ਨੇ।
ਪਾਉਣਾ ਹੀ ਪੈਣਾ ਜਿਸ ਹਿਸਾਬ ਦੇ ਤੇਰੇ ਲੱਛਣ ਆ।
ਚਾਚਾ
ਚਾਚੇ ਦੇ ਵੜ ਜਾ ਢੂਹੇ ਚ।
ਚਾਚਾ, ਤੂੰ ਬੋਲ ਪਿਆ ਕਰ ਮਾੜਾ ਮੋਟਾ ਕੁਛ, ਦੇਖ ਲੈ ਕਿਵੇਂ ਭੱਜ ਭੱਜ ਪੈਂਦੀ ਆ ਚਾਚੀ ਮੈਨੂੰ।
ਮੈਂ ਕੀ ਬੋਲਾਂ ਹੁਣ? ਇਹਦਾ ਬੋਲ ਬਲਾਈ ਉੱਤਰ ਆਈ, ਇਹਦਾ ਉਹ ਕੰਮ ਹੋਇਆ ਹੋਇਆ।
ਲੋਕਾਂ ਦੇ ਥੌਲੇ ਪਾਉਣਾ, ਇਹਦੇ ਪਾ ਦੇ ਕੋਈ ਥੌਲਾ, ਟਿਕ ਜੂ ਮਾੜੀ ਮੋਟੀ ਇਹ।
ਓਏ ਤੀਵੀਂ ਜਾਤ ਤੇ ਥੌਲਾ ਨਹੀਂ ਕੰਮ ਕਰਦਾ ਹੁੰਦਾ ਕਦੇ ਵੀ। ਇਹ ਤਾਂ ਪਰਮੇਸ਼ਵਰ ਐ ਹੱਥ ਖੜੇ ਕਰਕੇ ਬਾਹਰ ਨਿਕਲ ਗਏ ਤੇ ਮਹਿਲ ਚੋਂ।
ਭਾਈ ਧੰਨਾ ਤੂੰ ਚਾਚਾ ਜਿਹੜਾ ਕੱਟੀ ਜਾਂਦਾ, ਦੇਖ ਲੈ ਮੈਂ ਉੱਟੇ ਲਵੇ ਖੜਾ ਤੇ ਉੱਥੇ ਪਾਣੀ ਛਿੜਕਤਾ, ਦੇਖ ਲੈ।
ਮੈਨੂੰ ਐ ਦੱਸ ਚਾਚਾ, ਮੈਂ ਮਾੜਾ ਕਰਦਾ ਤੁਹਾਡੀ ਫਸਲ ਉਗਾ ਕੇ ਦਿੰਨਾ ਹੈ? ਉਰੇ ਤਾਂ ਮੈਨੂੰ ਖੜਨਾ ਨਹੀਂ ਦਿੰਦੀ ਓਟੇ ਲਵੇ।
ਤਾਂ ਕੀ ਕਰਾਂ ਹੁਣ, ਇਹਦੇ ਸੁਭਾਅ ਇਹ ਜਿਹਾ ਹੋਇਆ ਪਿਆ ਜਦੋਂ ਹੈ।
ਹੈ ਨਹੀਂ ਕਣਕੰਡਾ ਤੇਰੇ ਚ ਚਾਚਾ, ਨਹੀਂ ਇਹਦੇ ਤੋਂ ਮਾਰੇ ਤੂੰ ਚਾਚੀ ਦੇ।
ਕੱਲ ਨਹੀਂ ਆਇਆ ਤੂੰ ਓਏ?
ਕੱਲ ਮੈਂ ਉੱਥੇ ਗਿਆ ਹੋਇਆ ਸੀ ਭਗਵੰਤ ਮਾਨ ਦੀ ਰੈਲੀ ਤੇ।
ਕਿ ਉਥੇ ਫੇਰੇ ਦੇਣ ਗਿਆ ਸੀ ਭੂਆ ਤੁਹਾਰੀ ਲਈ ਤੇ ਤੂੰ ਸਾਰਾ ਘਰ ਦਾ ਕੰਮ ਛੱਡ ਕੇ ਤੂੰ ਉੱਥੇ ਰੇਲੀਆਂ ਤੋਂ ਧੱਕੇ ਖਾਂਦਾ ਫਿਰਦਾ।
ਫਿਰ ਸਾਡਾ ਤਾਂ ਫਿਰ ਚਾਚਾ, ਫਿਰ ਅਸੀਂ ਆਪਦੀਆਂ ਮੰਗਾਂ ਵੀ ਰੱਖੀਆਂ ਨੇ। ਸਰਪੰਚ ਨਾਲੇ ਤਾਂ ਗੈਸ ਖਾ ਜਾਂਦਾ ਸਾਡਾ, ਨਾਲੇ ਊਂ ਖਾ ਜਾਂਦਾ ਜਿਹੜੇ 4 ਰੁਪਏ ਆਉਂਦੇ ਨੇ ਪਲਛਣਾਂ ਦੇ। ਉਹਦੀਆਂ ਮੰਗਾਂ ਤੀ ਜਿਹੜਾ ਭਮੱਕੜ ਦਾ ਨਾਮ ਨਹੀਂ ਲੈਂਦਾ ਹੁੰਦਾ ਭਗਵੰਤ ਮਾਨ।
ਕਿਹੜਾ ਭਮੱਕੜ?
ਭਮੱਕੜ ਮੈਂ ਆ ਉਹ।
ਕਿਹੜਾ ਭਮੱਕੜ?
ਸੰਗਰੂਰ ਵਾਲਾ।
ਜਿਹੜਾ ਕਹਿੰਦੀ ਭਮੱਕੜ ਨੇ ਮੇਰੇ ਇਹ।
ਹਾਂ, ਉਹ ਮੈਂ ਆਗਾ।
ਇਹ ਚੋਦਾ ਹੋਰੇ ਗੱਲਾਂ ਖਾ ਲੈਂਦਾ ਜਿਆਦੇ ਤੜਕੀ ਸੁੱਖਾ ਮੇਰੇ ਸਾਲ ਦਾ ਪਤਾ ਲੱਗਦਾ ਨਹੀਂ ਹੈਗਾ।
ਕਾਣੂ ਖਾਨਾ? ਕਾਣੂ ਖਾਨਾ ਚਾਚਾ, ਉਹੀ ਲੱਗਦਾ ਤੈਨੂੰ।
ਹੈ, ਮੇਰੀ ਗੱਲ ਸੁਣ ਓਏ, ਮੇਰਾ ਤੇ ਪੈਪ ਜਾ ਪਿਆ ਸੀ ਲੋਹੇ ਦਾ, ਕਿੱਧਰ ਗਿਆ?
ਹੂੰ। ਕਿਹੜਾ ਪਾਈਪ?
ਓਏ ਤੂੰ ਜਾਣਦੇ ਚਾਂਦੀ, ਓਏ ਜਾਣਦੇ ਤੂੰ
ਚਾਚਾ, ਮੈਂ ਤੈਨੂੰ ਦੱਸਤੀ ਗੱਲ, ਆਪਾਂ ਨਹੀਂ ਚੱਕਿਆ ਬਈ ਪਾਈਪ ਕੋਈ।
ਲੰਡਰ ਦੀ ਉਂਗਲ ਨਾ ਕਰਕੇ ਮੈਨੂੰ ਦਿਖਾ ਮੇਰਾ ਸਾਲਾ, ਮੈਨੂੰ ਪਤਾ ਤੈਨੂੰ ਚੋਰੀ ਦੀ ਲਲਕ ਹੈਗੀ ਐ।
ਨਾ ਚਾਚਾ, ਸਹੁੰ ਲੱਗੇ ਮੈਨੂੰ, ਨਾ ਮੈਂ ਨਹੀਂ ਚੱਕਿਆ ਕੁਛ, ਤੇਰੇ ਸਿਰ ਦੀ ਸਹੁੰ ਚਾਚਾ, ਤੈਨੂੰ ਮੇਰੇ ਤੇ ਭਰੋਸਾ ਨਹੀਂ? ਕੈ ਸਾਲ ਤਾਂ ਹੋ ਗਏ ਤੁਹਾਡੇ ਨਾਲ।
ਓਏ ਕੰਜਰ ਦਾ ਕਿਉਂ ਝੂਠ ਬੋਲੀ ਜਾਂਦਾ? ਖੇਤ ਕੱਦੂ ਤੈ ਨਹੀਂ ਛੱਡੇ ਹੈਗੇ, ਐਡੇ ਐਡੇ ਕੇ ਤੋੜ ਤੋੜ ਬਾਹਰ ਵੇਚੀ ਜਾਂਦੇ ਤੂੰ।
ਮੈਂ ਕੱਦੂ ਰੋਟੀ ਤਾਂ ਮੈਂ ਉਰੇ ਖਾਨਾ, ਮੈਂ ਕੱਦੂ ਕੀ ਕਰਨੇ ਨੇ ਚਾਚੇ? ਰੋਟੀ ਤਾਂ ਤੁਹਾਡੇ ਖਾਨਾ ਮੈਂ।
ਆਪਾਂ ਪੈਪ ਕਿੱਧਰ ਗਿਆ ਫਿਰ ਇੱਥੋਂ?
ਬਈ ਆਪਾਂ ਨੂੰ ਨਹੀਂ ਪਤਾ।
ਕਿਹਦੇ ਪੈਰ ਲਾਗੇ ਪੈਪ ਜੀ ਇੱਥੇ ਤੁਰ ਕੇ ਵਗ ਗਿਆ ਪੈਪ ਪਰੋਂ।
ਪਤਾ ਨਹੀਂ ਚਾਚਾ, ਕੋਈ ਹੋਰ ਨਾ ਲੈ ਗਿਆ ਹੋਵੇ ਹੱਥ ਮਾਰ ਕੇ, ਆਪਾਂ ਨਹੀਂ ਚੱਕਿਆ।
ਨਾ ਮੰਨ ਲੈ ਜਾਂਦੇ ਹੋਰ।
ਆਪਾਂ ਕੀ ਕਰਨਾ?
ਜਵਾ ਜਾ ਖੇਤੋਂ ਪਤਾ ਹਾਂ।
ਚਾਹ ਬਣਵਾ ਦੇ ਕਹਿ ਕੇ ਚਾਚੀ ਨੂੰ ਮੜੀ ਜੀ।
ਓਏ ਉਹ ਬੋਤਲ ਧਰਤੀ ਦੁੱਧ ਦੀ ਉੱਥੇ ਨੇ।
ਮੈਂ ਜਾਨਾ ਕਹੀ ਲੈ ਕੇ।
ਬਹਿ ਜਾ, ਆਉਣਾ ਮੈਂ ਵੀ ਖੇਤ।
ਛੋਟੜਾ ਕਿੱਥੇ ਆ ਮੁੰਡਾ?
ਖੇਤੇ ਹੋਣਗੇ, ਮਰਦੇ ਹੋਣਗੇ, ਮੈਂ ਖੇਤੇ ਆਉਣਾ, ਉੱਥੇ ਆ ਗਿਆ।
ਤੈਨੂੰ ਗੱਲ ਦੱਸੂ ਵਾਲੀ ਘੰਟ ਖੇਤ ਆਈ ਮੇਰੇ ਕੋਲੇ। ਮੈਂ ਕਹਿਣਾ, ਮੈਂ ਕਿਹਾ ਇਹਨੇ ਰਿਸ਼ਤਾ ਤਾਂ ਹੋਣ ਨਹੀਂ ਦੇਣਾ ਤੇਰੀ ਸਾਲੀ ਦਾ।
ਹੈਂ?
ਚਾਚੇ ਤਾਂ ਕਿਵੇਂ ਪੈਂਦਾ, ਜਿਹੜਾ ਹਿਸਾਬ ਨਾਲ ਇਹਦੇ ਹਾਲਾਤ ਨੇ ਨਾ, ਪਿੰਡ 'ਚ ਨਹੀਂ ਕਿਸੇ ਦਾ ਰਿਸ਼ਤਾ ਹੋਣ ਦੇਣਾ।
ਓਏ ਹੌਲੀ ਬੋਲ ਪੈ, ਜਿਹੜੇ ਹਿਸਾਬ ਨਾਲ ਤੂੰ ਸੁਣਾਈ ਜਾਣਾ ਉਹਨੇ ਮੈਨੂੰ ਹੀ ਬਾਹਰ ਕੱਢ ਦੇਣਾ।
ਮੈਂ ਕਿਹਾ ਉਹਨੇ ਪਿੰਡ 'ਚ ਵੀ ਨਹੀਂ ਰਿਸ਼ਤਾ ਹੋਣ ਦੇਣਾ ਕਿਸੇ ਨਾਲ।
ਓਏ ਕਰਾ ਦੂੰ ਮੈਂ ਤੇਰੀ, ਤੈਨੂੰ ਮੈਂ ਵਾਅਦਾ ਕਰਿਆ ਵੀ ਤੈਨੂੰ ਰਿਸ਼ਤਾ ਸਾਲੀ ਦਾ ਕਰਾ ਕੇ ਦੂੰ, ਮੈਂ ਆਪੀ ਕਰਾ ਕੇ ਦੇਊਂ।
ਬਈ ਜੀ ਇੱਕ ਤੇ ਮੂੰਗਲਾ ਮਰਨਾ ਚਾਚੀ ਦੇ।
ਕੋਈ ਨਾ ਮਾਰ ਲਈ
ਹਾਂ।
ਬੋਲੀ ਨਾ ਹੁਣ ਚੁੱਪ ਕਿੱਧਰ ਆਈ ਨਾ।
ਨਾ ਆਪਾਂ ਤਾਂ ਜਾਣੇ ਆ।
ਕੀ ਦੇਖੀ ਜਾਂਦਾ ਓਏ?
ਉਰੇ ਕਾਤੋਂ ਬਹਿ ਗਏ?
ਕਿਆ?
ਉੱਥੇ ਪਿੱਪਲ ਥੱਲੇ ਬਹਿ ਜਾਂਦੇਗਾ।
ਭਾਵੇਂ ਦਾ ਉੱਥੇ ਦੀਵਾਨ ਬੈੱਡ ਲੱਗਿਆ ਹੋਇਆ ਹੈ। ਤੇ ਡਰ ਲੱਗਦਾ ਰੇ ਓਏ ਵੀ ਕੋਈ ਚਿੰਬੜ ਨਾ ਜਾਵੇ।
ਹਾਂ। ਹਾਂ।
ਜਿਹਨੂੰ ਆਹ ਰੋਗ ਚਿੰਬੜ ਗਿਆ, ਉਹਨੂੰ ਕੁਝ ਨਹੀਂ ਚਿੰਬੜਦਾ। ਲੈ ਯਾਰ ਦੇਖੀ ਹੁਣ, ਉਹਦੇ ਤਾਂ ਭਾਵੇਂ ਦਾ ਲੈ ਕੇ ਹੱਥੂ ਜਾ ਸਾਰੇ ਕਾਹੇ ਦੀ ਰਾਂਦ ਕੱਟਦੀ। ਹੁਣ ਦੇਖੀ ਮੇਰੇ ਕਣੀ ਪਹਿਲਾਂ ਦੇਖ ਲੈ ਇੱਕ ਵਾਰ ਮੈਂ ਕਿਵੇਂ ਲਾਉਂ।
ਮੈਨੂੰ ਤਾਂ ਮੇਰਾ ਸਮਾਨ ਦੇ ਦਿਓ।
ਕਿਹੜਾ ਸਮਾਨ ਆ ਦੂਜਾ?
ਕੈਪਸੂਲ।
ਉਹ ਨਹੀਂ ਮਿਲਦਾ ਭਰਾ ਮੇਰਾ ਹੁਣ, ਉਹ ਤਾਂ ਸਖਤਾਈ ਹੋ ਰਹੀ ਆ, ਉਹ ਨਹੀਂ ਮਿਲਦਾ।
ਹੈਂ?
ਤੂੰ ਆ ਲਾ ਦੱਸ ਪੈਸੇ ਤਾਂ ਲਿਆ ਫੜਾ।
ਮੈਂ ਤਾਂ ਪੈਸੇ ਲਿਆਇਆ ਤੀਗਾ। ਹੈਂ?
ਫੜਾ ਪੈਸੇ ਦਾ ਫੜਾ। ਇਹ ਵੀ ਪੈਸੇ ਕੀ ਫ੍ਰੀ ਥੋੜੀ ਆਇਆ, ਇਹ ਵੀ ਤਾਂ ਪੈਸਿਆਂ ਦੀ ਆਇਆ ਹੈ।
ਇਹਦਾ ਪੀਣਾ ਨਹੀਂ ਆਉਂਦਾ ਮੈਨੂੰ।
ਪੀੜਾ ਕਮਾਈ ਸਿਖਾਉ, ਮੈਂ ਬੈਠਾ ਤੇਰੇ ਕੋਲੇ। ਨਾਲੇ
ਮੈਂ ਤਾਂ ਉਹ ਦੇ ਕੈਪਸੂਲ ਦੇ ਮੈਨੂੰ ਤਾਂ।
ਪੈਸੇ ਖਾਮਾ ਸੁਣਤਾ ਲੈ ਗੱਲ ਨੂੰ, ਮੇਰੀ ਗੱਲ ਸੁਣਾ।
ਓਏ ਉਹ ਤਾਂ ਇੱਕੋ ਹੀ ਤੀ ਯਾਰ, ਇਹ ਚ ਪਾ ਲਿਆ ਮੈਂ। ਹੈ ਨੀਗਾ।
ਇਹ ਜਗ੍ਹਾ ਤੋਂ ਪਾਤਾ ਭੈਣ ਦਾ ਖਸਮ।
ਓਏ ਤੇਜ਼ ਕੀਤਾ।
ਓਏ ਇਹ ਤਾਂ ਭੈਣ ਦਾ ਇੱਕ ਦੇ ਪੰਜ ਬਣ ਜਾਣਗੇ, ਪੰਜ।
ਹਾਂ
ਨਸ਼ਾ ਡਬਲ ਹੋ ਜਾਂਦਾ ਇਹਦੇ ਨਾਲ।
ਹਾਂ
ਨਾਲੇ ਸੁਣ ਮੇਰੀ ਗੱਲ ਹੋਰ, ਉਹਦਾ ਮੇਰਾ ਸਾਲਾ ਕੈਪਸੂਲਾਂ ਚੋਂ ਕੀ ਕੱਢੇਗਾ? ਉਹਦਾ ਮੈਡੀਕਲ ਨਸ਼ਾ ਹੈ, ਮੈਡੀਕਲ ਆ। ਇਹ ਭੈਣ ਦਾ ਧਰਤੀ ਦੀ ਹਿੱਕ ਪਾੜ ਕੇ ਪੈਦਾ ਹੋਇਆ ਹੋਇਆ ਨਸ਼ਾ ਇਹ।
ਇਹਦਾ ਖੰਘ ਛੇੜਦਾ ਹੈ।
ਖੱਗ ਕਾਹਨੂੰ ਛੇੜਦਾ? ਤੈਨੂੰ ਪੀਣਾ ਨਹੀਂ ਆਉਂਦਾ, ਸੁੱਡਲ ਦਾ ਹੈਗਾ ਮੇਰੇ ਸਾਲਿਆ। ਇੱਧਰ ਦੇਖ,
ਲਾਉਣਾ ਸਿੱਖ ਪਹਿਲਾਂ। ਹਾਂ ਲੈ ਭਰ ਲੈ ਘੋਟੇ ਦੀ, ਭਰ ਲੈ, ਉਹ ਭਰ ਲੈ। ਹਾਏ ਮੇਰਾ ਹਾਲਾ ਬੌਲਾ, ਓਏ ਬੌਲਿਆ, ਇਹਦੀ ਭਰ ਲੈ ਘੁੱਟ।
ਮੰਮੀ ਤਾਂ ਨਹੀਂ ਗਾਲਾਂ ਦਿੰਦੀ ਹੈਗੀ।
ਓਏ ਕੋਈ ਨਹੀਂ ਗਾਲਾਂ ਦਿੰਦਾ, ਕਿਹੜੀ ਮੰਮੀ ਬੈਠੀ ਐ ਇੱਥੇ ਤੇਰੀ, ਮਰੀ ਜਾਂਦਾ ਉਹੀ।
ਇੱਧਰ ਦੇਖ, ਅਰੇ
ਐ
ਅੜਾ
ਜ਼ੋਰ ਲਾ ਕੇ ਖਿੱਚੀ।
ਅੰਦਰ ਰੱਖਣਾ ਹੁੰਦਾ ਥੋੜਾ ਜਰੇ।
ਬੀਬੀ ਤਾਂ ਨਹੀਂ ਗਾਲਾਂ ਦਿੰਦੀ।
ਨਹੀਂ ਦਿੰਦੀ ਓਏ
ਓਏ ਨਹੀਂ ਦਿੰਦੀ ਬੀਬੀ ਗਾਲਾਂ। ਬੀਬੀ ਕਿਹੜੀ ਬੀਬੀ ਬੈਠੀ ਇੱਥੇ ਯਾਰ, ਉਹੀ ਮਰੀ ਜਾਂਦਾ ਹੁੰਦਾ।
ਟੌਫੀ ਕੱਢੀ
ਟੌਫੀ ਬਾਅਦ ਚ ਲੈ ਲਈ,
ਆ। ਠੀਕ ਹੈ, ਠੀਕ ਹੈ,
ਆ ਪੀ ਲੈ ਉੱਤੋਂ ਦੀ।
ਤੈਨੂੰ ਵੀ ਲਵਾ ਦੇ ਹੁਣ, ਕਹਾਂ ਵੀ ਕਰ ਦੇ। ਲੈ ਓਏ ਪੀ ਲੈ ਹੁਣ।
ਨਾ ਮੈਂ ਤਾਂ ਸਟਿੰਗ ਜੀ ਪੀ ਲੂੰਗਾ, ਤੁਸੀਂ ਪੀ ਲੈ। ਓ ਨਹੀਂ,
ਕੀ ਗੱਲ ਐ, ਤੂੰ ਪਾਇਆ ਜਿਆਦੀ ਹੋ ਐ। ਲੈ ਫੜਾ।
ਆ ਲੈ, ਆ ਠੀਕ ਹੈ।
ਕੀ ਹੋ ਗਿਆ ਓਏ?
ਗਲਤ ਕੰਮਾਂ 'ਚ ਪੈ ਗਿਆ ਮੈਂ।
ਓਏ ਨਹੀਂ, ਕੋਈ ਗਲਤ ਕੰਮ ਨਹੀਂ ਹੈਗਾ, ਕੁਛ ਨਹੀਂ ਹੈਗਾ ਯਾਰ, ਸਵਾਦ ਵਾਲਾ ਕੰਮ ਹੈ। ਆਉਂਦਾ ਨਜ਼ਾਰਾ ਜਾਂ ਆਉਂਦਾ ਨਹੀਂ ਲਾ ਕੇ ਤੈਨੂੰ, ਮਰੀ ਜਾਂਦਾ।
ਮੈਂ ਤੈਨੂੰ ਦੱਸਦਾ ਬਾਈ, ਪਤਾ ਕੀ ਐ, ਸੁਣ ਮੇਰੀ ਗੱਲ ਆ। ਭੈਣ ਦਾ ਯਾਰ ਮੇਰਾ ਤਾਂ 1800 ਰੁਪਿਆ ਦਾ ਟੌਫੀਆਂ ਟੌਫੀਆਂ ਵਾਲੇ ਦਾ ਹੋ ਗਿਆ।
ਹੂੰ
ਕੀ ਭੈਣ ਦਾ ਯਾਰ ਕਰਾਂਗੇ ਬਾਈ, ਕਬੀਲਦਾਰੀਆਂ ਉੱਤੋਂ ਦੀ ਹੋ ਰਹੀਆਂ ਨੇ। ਪਰਸੋਂ ਮੇਰੀ ਕੁੜੀ ਨੂੰ ਭੈਣ ਦੇ ਨਾਲ ਸਕੂਲ ਚੋਂ ਬਸਤਾ ਚਕਾ ਕੇ ਘਰੀ ਭੇਜਤਾ, ਕਹਿੰਦੇ ਫੀਸ ਭਰ ਕੇ ਜਾਊ ਬਾਈ।
ਕਿਉਂ ਓਏ ਭਰੀ ਨਹੀਂ ਤੀ?
ਪਰ ਇਹ ਕਿੱਥੇ ਦੀ ਭੈਣ ਦੇ ਯਾਰ, ਜਿਹੜੇ ਪੈਸੇ ਜੇ ਤੇ ਮੈਂ ਲੈ ਆ, ਉਹਦੇ ਅੱਤਲ ਜੀ ਪੈ ਗਈ, ਮੈਂ ਸਮਾਨ ਜਾ ਲਿਆ ਆ।
ਹੂੰ
ਮੈਂ ਕਿਹਾ ਚੱਲ ਫਿਰ ਭਰ ਦਾਂਗੇ।
ਹੂੰ ਹੂੰ
ਉਹਦਾ ਦੁੱਧ ਵਾਲੇ ਨੂੰ ਵੀ ਕਿਹਾ ਹੋਇਆ ਸੀ।
ਉਹ ਚੱਲ ਕੋਈ ਨਹੀਂ, ਸਰਪੰਚ ਨੂੰ ਕਹਿ ਕੇ ਦਵਾ ਦੂੰ ਤੈਨੂੰ ਮੈਂ।
ਕਿਹਨੂੰ?
ਸਰਪੰਚ ਨੂੰ ਕਹਿ ਕੇ ਦਵਾ ਦੂੰਗਾ, ਉਹ ਤੋਂ ਬਾਅਦ ਚ ਮੋੜ ਦੀ ਉਹਨੂੰ। ਐਨੀ
ਓਏ ਉਹਦਾ ਲੰਡੂ ਬੰਦਾ ਯਾਰ ਤੇਰਾ ਸਰਪੰਚ।
ਓਏ ਕਾਹਨੂੰ ਆ ਲੰਡੂ ਯਾਰ, ਫੇਰ ਉਹੀ ਗੱਲਾਂ।
ਕਾਹਦਾ ਸਰਪੰਚ?
ਤੋਤੀ ਆਹ ਗੱਲਾਂ ਨਾ ਕਰਿਆ ਕਰ, ਮੈਂ ਤੈਨੂੰ ਕਿੰਨੇ ਵਾਰ ਕਿਹਾ। ਮੇਰੀ ਗੱਲ ਸੁਣ ਲੈ, ਕੱਲੂ ਕਿਤੇ ਫਸ ਗਏ, ਸਰਪੰਚ ਦਾ ਅੰਗੂਠਾ ਲਾ ਕੇ, ਸਾਈਨ ਹੋ ਕੇ, ਮੋਹਰ ਲਾ ਕੇ ਫੇਰ ਨਿਕਲਾਂਗੇ, ਨਿਕਲਿਆ ਨਹੀਂ ਜਾਣਾ ਹੂੰ, ਤੈਨੂੰ ਮੈਂ ਇੰਨੀ ਗੱਲ ਦੱਸਤੀ।
ਦੀ ਡੰਡਾ ਭਲਾ ਮੈਨੂੰ ਐ, ਇਹਨੂੰ ਐ ਪੁੱਛੀ, ਭੈਣ ਦਾ ਖਸਮਾ, ਜੇ ਏਡਾ ਹੀ ਸਰਪੰਚ ਤੇਰਾ ਉਹ ਹੁੰਦਾ, ਤੈਨੂੰ ਮੇਰਾ ਸਾਲੇ ਕਿਸੇ ਕੰਮ ਕਿੱਤੇ ਨਾਲ ਲਾ ਆਂਦਾ। ਆ ਫਿਰਦਾ ਭੈਣ ਦਾ ਖਸਮਾ ਕੁੱਤਿਆਂ ਦੇ ਕੱਛੇ ਪਾਉਂਦਾ ਸਾਲਾ ਕੰਮ ਲੈ ਓਏ।
ਓਏ ਕੰਮ ਕਿੱਤੇ ਲੱਗਿਆ ਤਾਂ ਹੋਇਆ। ਓਏ ਲੱਗਿਆ ਤਾਂ ਹੋਇਆ ਹੁਣ ਸਰਪੰਚ ਨਾਲ ਯਾਰ।
ਆਹੋ ਭੈਣ ਦੇ ਯਾਰੋ, ਪਿੰਡ ਦੀਆਂ ਚੁਗਲੀਆਂ ਕਰਨ ਤੇ ਲੱਗੇ ਹੋਏ ਆ, ਉਹ ਇਧਰੋਂ ਇੱਧਰ ਦੀ ਕਰਤੀ।
ਚੁਗਲੀਆਂ ਨਹੀਂ, ਸਾਰੇ ਕੰਮ ਨਾਲ ਹੋ ਕੇ ਕਰਾਉਣਾ ਸਰਪੰਚ ਦੇ।
ਭੈਣ ਦਾ ਟੋਪਾ ਕਰਾਉਣਾ ਨਾਲ ਲੱਗ ਕੇ, ਸਾਲਾ ਬਣਿਆ ਤੇ ਨਾਲ ਲੱਗ ਕੇ ਕਰਾਉਣ ਵਾਲੇ।
ਆ
ਤੇਰੇ ਵਰਗੇ ਛਿੱਤਰ ਖਾਂਦੇ ਹੁੰਦੇ ਨੇ, ਘੱਟ ਖਾ ਲੈਣ ਵੱਧ ਖਾ ਲੈਣ, ਉਹ ਕਰਕੇ ਕੰਮ ਹੋ ਜਾਂਦੇ ਨੇ ਪਰਾਂ ਫਸ ਜਾਂਦੇ ਤੁਹਾਡੇ ਵਰਗਾ।
ਚੱਲ ਤੂੰ ਆ ਲਵਾ ਯਾਰ, ਮਰੀ ਜਾਂਦਾ ਗੱਲਾਂ ਮਰੀ ਜਾਂਦਾ।
ਇਹ ਕਿੱਥੋਂ ਲਿਆਉਣੇ ਹੋ?
ਲਿਆਉਣਾ ਕਿੱਥੋਂ ਮੈਂ ਇਹਦਾ, ਤੂੰ ਐਂ ਦੇਖ ਲਾ, ਜਿੱਥੋਂ ਮਰਜ਼ੀ ਲੈ ਲਾ। ਆ ਬਈਆ ਖਾਨਾ ਜਿਹੜਾ ਭੈਣ ਦਾ ਪੰਜਾਬ 'ਚ ਡਿੱਗਿਆ ਹੋਇਆ, ਇਹਨਾਂ ਦੇ ਵਿੱਚੋਂ ਐ ਮੰਨ ਕੇ ਚੱਲ ਆ ਵੀ 5-10% ਬੰਦੇ ਹੋਣਗੇ ਜਿਹੜੇ ਨਹੀਂ ਕਰਦੇ ਹੋਣਗੇ ਇਹੋ ਜਿਹਾ ਕੰਮ।
ਹਾਂ,
ਨਹੀਂ ਮੇਰੇ ਸਾਲੇ ਮੂਰੇ ਦਾ ਰੇੜੀ ਕੁਲਚਿਆਂ ਦੀ, ਅੰਦਰੋਂ ਸਮਾਨ ਭੈਣ ਦਾ ਜਿਹੜਾ ਮਰਜ਼ੀ ਲੈ ਲਾ, ਉਹੀ ਮਿਲ ਜਾਂਦਾ ਹੈ।
ਮੇਰਾ ਤਾਂ ਸਰੀਰ ਦੁਖਦਾ ਤੀਗਾ,
ਹਾਂ
ਕਿਵੇਂ ਹੁਣ
ਹੁਣ ਬਹੁਤ ਵਧੀਆ ਲੱਗਦਾ ਮੈਨੂੰ।
ਉੱਡੇਗਾ ਹਜੇ ਤਾਂ ਉੱਡੇਗਾ।
ਹੈਂ,
ਹਲੇ ਤਾਂ ਤੈਨੂੰ ਐ ਲੱਗੂਗਾ ਵੀ ਭੈਣ ਦਾ ਸਵਰਗ ਵਾਲੀ ਪੌੜੀ 'ਚ ਧਰ ਕੇ ਪੈਰ ਮੈਂ।
ਅੱਜ ਕੇਸੀ ਨਹਾਵਾਂਗੇ ਆਪਾਂ ਓਏ।
ਹਾਂ ਬਾਲੇ ਠੰਡੇ ਪਾਣੀ ਨਾਲ ਨਾ ਲਾਈ, ਉੱਤਰ ਜੂ।
ਆਪਾਂ ਦਾ ਕੀ ਤੂੰ
ਮੇਰੇ ਨਾਲ ਚੱਲੋਗੇ ਅੱਜ ਖੇਤ? ਚੱਲੋਗੇ ਮੇਰੇ ਨਾਲ?
ਨਾ,
ਨਾ ਨਾ
ਹੈਂ,
ਮੈਂ ਨਹੀਂ ਜਾ ਸਕਦਾ ਹਲੇ।
ਕੰਮ ਹੈ।
ਦੋ ਕੰਮ ਕਰਨੇ ਨੇ ਆਪਾਂ।
ਹੈਂ
ਇੱਕ ਤਾਂ ਪਾਲੇ ਨਾਲੋਂ ਕਣਕ ਵੱਢਣੀ ਐ, ਕਪੈਣ ਆਉਣ ਨੂੰ ਕਹਿੰਦੀ ਹੈਗੀ ਆਪਣੇ, ਬਸ ਫੇਰ ਆਪਾਂ ਵਿਹਲੇ ਆ।
ਅੱਛਾ। ਅੱਛਾ
ਹਾਂ, ਆਲੋ ਦਾਲੀ ਵੱਢਣੀ ਆ ਬਸ।
ਤੂੰ ਐ ਕਰ,
ਲੈ ਤੋਤੀ ਤੂੰ ਪੜਾ ਦੀ ਫਿਰ, ਮੈਨੂੰ ਤਾਂ ਕੰਮ ਹੈ, ਤੋਤੀ ਪੜਾ ਦੂ।
ਤੋਤੀ ਬਣਾ ਦੀ ਯਾਰ।
ਤੂੰ ਮੇਰੀ ਗੱਲ ਸੁਣ, ਮੈਂ ਆਉਣਾ ਤੇਰੇ ਲਵੇ, ਤੂੰ ਵਗ ਚੱਲ। ਆਥਣੇ ਜੇ ਤੇਰੇ ਲਾਣੇਦਾਰ ਨੂੰ ਕਹਿ ਕੇ, ਹੈਲੋ, ਤੇਰੇ ਲਾਣੇਦਾਰ ਨੂੰ ਕਹਿ ਕੇ 500 ਰੁਪਿਆ ਫੜ ਲਈ ਹੋਰ ਆ, ਮੈਂ ਆ ਗਿਆ, ਲਵਾ ਦਾਂਗੇ ਤੇਰੇ ਨਾਲ ਘੰਟਾ।
ਆ ਲੈ।
ਠੀਕ ਹੈ, ਠੀਕ ਹੈ।
ਹੈ
ਐਂ ਕਰਿਆ ਕਰ, ਇਹ ਕਿੰਨੇ ਦਾ ਆਉਂਦਾ ਫਿਰ?
ਆ ਇਹਦਾ ਪੈਸੇ ਤਾਂ ਕਰੜੇ ਲੱਗਦੇ ਨੇ, ਪੈਸੇ ਤਾਂ ਤੂੰ ਲਿਆਇਆ ਕਰ 1000 1500 ਰੋਜ਼ ਆ।
ਹੈਂ, 1000 1500 ਲਿਆ ਕਰਾਂ।
ਲੈ ਹੋਰ ਕੀ ਭੈਣ ਦਾ ਇਹ ਉਹੀ ਬਣਦਾ ਹੈ
ਹੋਰ ਲੈ
ਉਹ ਤੈਨੂੰ ਮੈਂ 5000 ਦਿੱਤਾ ਤੀ ਦੁੱਧ ਵਾਲੇ ਤੋਂ ਫੜ ਕੇ।
ਯਾਰ। ਹੁਣ ਮੈਨੂੰ ਮੇਰੀ ਗੱਲ ਸੁਣਾ, ਮੇਰੀ ਤਾਂ ਆਪਦੀ ਕਬੀਲਦਾਰੀ ਟਾਈਟ ਹੋ ਰਹੀ ਹੈ। ਭੈਣ ਦਾ ਘਰੇ ਜਾਂਦਿਆਂ ਘਰ ਵਾਲੀ ਗਾਲਾਂ ਦਿੰਦੀ ਹੈ, ਤੂੰ ਆ ਨਹੀਂ ਕਰਦਾ, ਤੂੰ ਆ ਨਹੀਂ। ਹੁਣ ਬਾਈ ਕੀ ਕੀ ਕਰਦੀ ਏ, ਕੱਲਾ ਬੰਦਾ
ਆ ਲੈ, ਆ ਜੇ ਲਾਉਣਾ ਤਾਂ ਲਾ ਲੈ।
ਮੇਰੀ ਬੀਬੀ ਬਹੁਤ ਢਿੱਲੀ ਰਹਿੰਦੀ ਆ ਯਾਰ,
ਹੈ।
ਕੀ ਹੋ ਗਿਆ?
ਉਹਦੇ ਹੱਡ ਗੋਡੇ ਦੁਖਦੇ ਨੇ, ਉਹਨੂੰ ਸੁੱਖ ਦੇਣਾ ਮੈਂ।
ਹੈ
ਅੱਛਾ
ਹਾਂ, ਉਹ ਬਹੁਤ ਢਿੱਲੀ ਰਹਿੰਦੀ ਆ ਉਹ।
ਫਿਰ ਯਾਰ ਮੇਰੀ ਗੱਲ ਸੁਣ, ਤੂੰ ਹੁਣ ਜਿੰਨਾ ਆਪਾਂ ਤੋਂ ਬਣਦਾ ਕੰਮ ਕਰੀ ਤਾਂ ਜਾਂਦੇ ਆਪਾਂ, ਹੁਣ ਇਦੋਂ ਵੱਧ ਬਾਈ ਕੀ ਸੁੱਖ ਦੇ ਦਈਏ?
ਹਾਂ
ਇੱਕ ਕੈਪਸੂਲ ਦੇ ਦੇ,
ਕਹਿ ਓਏ
ਹੈ ਨੀ ਗਾ
ਆ ਸੀਸੀ ਲੈ ਜਾ।
ਨਾ।
ਉਹ ਚੱਲ ਲੈ ਲੈਣ ਦੇ, ਲੈ ਲੈ ਚੱਲ ਯਾਰ, ਭੈਣ ਤੇਰਾ ਪੈਸੇ ਵੀ ਤਾਂ ਇਹੀ ਦੇ ਕੇ ਜਾਂਦਾ, ਜੇ ਭੈਣ ਦਾ ਸੀਸੀ ਲੈ ਜੂ ਫੇਰ ਕਿੱਡੀ ਕੁ ਗੱਲ ਆ। ਓਏ ਐਂ ਕਰੀ, ਹੈਲੋ ਖੜ ਜਾ ਯਾਰ ਇੱਕ ਮਿੰਟ, ਐਂ ਕਰੀ ਇੱਥੇ ਹੀ ਮਿਲਾਂਗੇ।
ਓਏ ਆਏ ਤਾਂ ਉਹੀ ਲੈ ਜਾ ਕਰੂ। ਹਾਂ
ਠੀਕ ਹੈ, ਠੀਕ ਹੈ।
ਹੈਂ ਤੂੰ ਤਾਂ ਤੇਰਾ ਖੇਤ ਵਾਲਾ ਕੰਮ ਜੇ ਮੇਰੇ ਲਵੇ ਲੱਗਿਆ ਟਾਈਮ ਤਾਂ ਮੈਂ ਦਿਖਾ ਜੂੰਗਾ, ਜੇ ਨਾ ਟਾਈਮ ਲੱਗਿਆ ਫਿਰ ਤੂੰ ਐਂ ਕਰੀ, ਉਰੀ ਆ ਜੀ ਹੱਥ ਲੈ, ਉਰੀ ਮਿਲਾਂਗੇ।
ਹਾਂ,
ਹਾਂ।
ਚੰਗਾ ਚੰਗਾ।
ਉਹ ਪੈਸੇ ਵੱਧ ਲਿਆਈ ਕੱਲ ਨੂੰ, ਚੰਗਾ।